ਇਹ ਹੈਗਾ ਭਾਈ ਆਪਣਾ ਮਿੰਨੀ ਦੇਸੀ ਘਿਓ ਵਾਲਾ ਕੁਲਚਾ।
ਮਿੰਨੀ ਦੇਸੀ ਘਿਓ ਵਾਲਾ।
ਬਿਲਕੁਲ ਭਾਜੀ। ਆਹ ਦੇਖੋ ਭਾਜੀ, ਇਹ ਆਪਾਂ ਹੁਣ ਕਰ ਰਹੇ ਇਹਨੂੰ ਪਾਲਿਸ਼।
ਕਿਆ ਬਾਤ।
ਇਹਨੂੰ ਲੱਗ ਰਿਹਾ ਭਾਈ ਦੇਸੀ ਘਿਓ।
ਵਾਹ ਜੀ ਵਾਹ।
ਇਹ ਆਪਾਂ ਇਹਨੂੰ ਦੇਸੀ ਘਿਓ ਨਾਲ ਕਰਤਾ ਸੈੱਟ। ਤੇ ਭਾਈ ਹੁਣ ਇਹਦਾ ਕ੍ਰਿਸਪੀਨੈਸ ਚੈੱਕ ਕਰੋ। ਲਾਗੇ ਲਿਆਓ ਭਾਜੀ ਫੋਨ ਵਾਲਾ ਜਰਾ।
ਓਹ।
ਇਹਨੂੰ ਕਹਿੰਦੇ ਆ ਭਾਜੀ ਕੁਲਚਾ, ਜਿਹੜਾ ਮਿੰਨੀ, ਜਿਹੜਾ ਦੇਸੀ ਘਿਓ ਨਾਲ ਤਿਆਰ ਹੁੰਦਾ। ਜਿਹੜਾ ਕੁਲਚਾ ਤੁਹਾਡੇ ਖਾਂਦੇ ਪਲੇਟ 'ਚ ਖਿਲਰ ਜਾਏਗਾ ਨਾ, ਤੇ ਜਾਂ ਜੋ ਆਪਾਂ ਤੋੜਾਂਗੇ ਖਿਲਰ ਜਾਊਗਾ, ਤੇ ਇਹਦਾ ਮਤਲਬ ਉਹਨੂੰ ਕੁਲਚਾ ਕਹਿਣਾ।
ਅੱਛਾ।
ਤੇ ਜਿਹੜਾ ਕ੍ਰਸ਼ ਕਰਕੇ ਫੇਰ ਉਦਾਂ ਹੀ ਸਿੱਧਾ ਹੋ ਗਿਆ, ਉਹਨੂੰ ਕਦੀ ਕੁਲਚਾ ਨਹੀਂ ਕਹਿਣਾ।
ਕੀ ਬਾਤ ਹੈ।
ਤੁਸੀਂ ਬਹੁਤ ਵੀਡੀਓ ਕੀਤੀਆਂ ਹੋਣਗੀਆਂ, ਪਰ ਮੈਂ ਵੀ ਚਲੋ ਜਿਹੜੀ ਕਹਿੰਦੇ ਨਾ ਸਿਆਣਪ ਜਿਹੜੀ ਦੀ ਉਮਰ ਦੇ ਹਿਸਾਬ ਨਾਲ ਨਹੀਂ ਆਉਂਦੀ।
ਨਹੀਂ, ਗੱਲ ਇੱਕ ਮੇਨ ਇਹ ਚੀਜ਼ ਹੈ ਜੀ, ਅਸੀਂ ਅੰਮ੍ਰਿਤਸਰ ਦੇ ਵਿੱਚ ਕਦੀ ਕੁਲਚਾ ਟਰਾਈ ਨਹੀਂ ਕੀਤਾ। ਅੱਜ ਫਸਟ ਟਾਈਮ Amritsar Kulcha ਟਰਾਈ ਕਰਨ ਆਏ ਆ ਵੀ ਜਿਹੜੀ ਜਲੰਧਰ ਦੇ ਵਿੱਚ ਕੁਲਚੇ ਮਿਲਦੇ ਆ ਤੇ ਅੰਮ੍ਰਿਤਸਰ ਦੇ ਕੁਲਚੇ ਵਿੱਚ ਖਾਸ ਕੀ ਆ?
ਓਕੇ। ਖਾਸ ਭਾਜੀ ਜਿਹੜੀ ਇਹਦੀ ਸ਼ੁਰੂਆਤ ਹੈ ਜਿਹੜੀ ਭਾਜੀ ਅੰਮ੍ਰਿਤਸਰ ਤੋਂ ਹੋਈ ਕੁਲਚੇ ਦੀ।
ਜੀ।
ਅੰਮ੍ਰਿਤਸਰ ਦਾ ਪਾਣੀ ਭਾਜੀ, ਅੰਮ੍ਰਿਤਸਰ ਦਾ ਪਿਆਰ, ਗੁਰੂ ਰਾਮਦਾਸ ਦੀ ਨਗਰੀ ਭਾਜੀ, ਇੰਨਾ ਕੁਛ ਤੇ ਹੈਗਾ ਭਾਜੀ ਅੰਮ੍ਰਿਤਸਰ ਦੇ।
ਕਿਆ ਬਾਤ।
ਸਾਰੇ ਇਤਿਹਾਸ ਅੰਮ੍ਰਿਤਸਰ ਤੋਂ ਤੇ ਸ਼ੁਰੂ ਹੋਏ ਭਾਜੀ।
ਵਾਹ ਜੀ ਵਾਹ।
ਹੋਰ ਦੱਸੋ ਮੈਨੂੰ ਕਿੱਥੋਂ ਸ਼ੁਰੂ ਹੋਏ ਨੇ? ਸਾਰਾ ਟੂਰਿਸਟ ਅੰਮ੍ਰਿਤਸਰ ਕਿਉਂ ਆਂਦਾ?
ਬਿਲਕੁਲ ਬਿਲਕੁਲ।
ਅੰਮ੍ਰਿਤਸਰ ਦੇ ਭਾਈ ਇਤਿਹਾਸ ਤੋਂ ਸ਼ੁਰੂ ਹੋਇਆ ਭਾਈ ਸਾਰਾ ਕੁਛ। ਹੁਣ ਸਾਡੇ ਇੱਥੇ ਆਂਦੇ ਗੋਲਡਨ ਟੈਂਪਲ ਮੱਥਾ ਟੇਕਣ, ਸ਼ਹੀਦਾਂ ਸਾਹਿਬ, ਦੁਰਗਿਆਣਾ ਮੰਦਿਰ, ਜਲਿਆਂਵਾਲਾ ਬਾਗ ਦੇਖਣ, ਸਾਰੇ ਇਤਿਹਾਸ ਭਾਈ ਆਪਣੇ ਅੰਮ੍ਰਿਤਸਰ ਚ ਨੇ। ਤੇ ਕੁਲਚੇ ਦਾ ਇਤਿਹਾਸ ਵੀ ਆਪਣੇ ਅੰਮ੍ਰਿਤਸਰ ਚ ਹੀ ਹੋਇਆ ਸੀ।
ਬਿਲਕੁਲ ਬਿਲਕੁਲ।
ਆਹ ਦੇਖੋ ਭਾਈ, ਆਹ ਵੇਖੋ, ਇਹਨੂੰ ਕਹਿੰਦੇ ਕੁਲਚਾ ਭਾਈ।
ਕਿਆ ਬਾਤ ਹੈ।
ਆਹ ਦੇਖੋ, ਆਹ ਦੇਖੋ, ਇਹ ਜੇ ਕੁਲਚਾ ਆ ਭਾਈ, ਤੁਹਾਡੀ ਪਲੇਟ 'ਚ ਕੁਲਚਾ ਲੱਗਾ ਜੀ।
ਓਏ ਹੋਏ ਹੋਏ। ਵਾਕਈ।
ਆਹ ਦੇਖੋ, ਕੁਲਚਾ ਸਾਰਾ ਖਿਲਰ ਗਿਆ ਨਾ ਭਾਈ ਪਲੇਟ 'ਚ।
ਕਿਆ ਬਾਤ।
ਇਹਦਾ ਮਤਲਬ ਇਹੀ ਆ ਕਿ ਕੁਲਚਾ ਕ੍ਰਿਸਪੀ ਆ ਤੇ ਖਸਤਾ ਵਾ, ਤਾਂ ਖਿਲਰਿਆ ਭਾਈ ਤੁਹਾਡਾ ਕੁਲਚਾ।
ਵਾਹ ਜੀ ਵਾਹ ਜੀ ਵਾਹ। ਬਾਈ, ਅੰਮ੍ਰਿਤਸਰ ਦੇ ਵਿੱਚ ਬੜੀ ਤਗੜੀ ਤਗੜੀ ਲੈਗਸੀ ਹੈ ਨਾ ਕੁਲਚੇ ਨੂੰ ਲੈ ਕੇ।
ਹਾਂਜੀ ਭਾਜੀ, ਮੈਂ ਕਿਹਾ ਤੀ ਬਸ ਉਹ ਜਿਵੇਂ ਰਕਸ਼ੇ ਵਾਲੇ ਨੀ ਲੱਭ ਜਾਂਦੇ ਤੁਹਾਨੂੰ ਹਰ ਮੋੜ ਤੇ, ਉਦਾਂ ਕੁਲਚੇ ਵਾਲੇ ਵੀ ਲੱਭ ਜਾਣੇ ਤੁਹਾਨੂੰ ਹਰ ਮੋੜ ਤੇ।
ਹੂੰ ਹੂੰ
ਹਾਂ, ਤੁਸੀਂ ਜਿੱਥੇ ਮਰਜ਼ੀ ਚੱਲ ਜਾਓ, ਕਿੱਥੇ ਜੀ ਆਲ ਮੋੜ ਤੇ ਕੁਲਚਾ, ਆਹ ਵਾਲੇ ਦਾ ਕੁਲਚਾ, ਮਤਲਬ ਕੁਲਚੇ ਕੁਲਚੇ ਹੈਗੇ ਅੰਮ੍ਰਿਤਸਰ 'ਚ, ਹੋਰ ਕੁੱਖ ਨਹੀਂ ਆਇਆ ਅੰਮ੍ਰਿਤਸਰ 'ਚ।
ਕਿਆ ਬਾਤ ਹੈ। ਤੇ ਅਸੀਂ ਤਾਂ ਲਦਾਖ ਗਏ, ਲਦਾਖ ਦੇ ਵਿੱਚ ਵੀ ਇੱਕ ਬੰਦਾ ਵੇਚਦਾ ਅੰਮ੍ਰਿਤਸਰੀ ਕੁਲਚਾ।
ਉਹ ਭਾਜੀ ਗੱਲ ਪਤਾ ਕੀ ਆ, ਕਹਿ ਦਿੰਦੇ ਨੇ ਅੰਮ੍ਰਿਤਸਰੀਆ, ਪਰ ਭਾਈ ਅੰਮ੍ਰਿਤਸਰ ਤੋਂ ਕਾਰੀਗਰ ਨਹੀਂ ਗਏ ਹੁੰਦੇ।
ਹੂੰ ਹੂੰ
ਫਿਰ ਇਹ ਅੰਮ੍ਰਿਤਸਰ ਇੱਕ ਨਾਮ ਵਧੀਆ ਹੈਗਾ, ਫੇਮਸ ਹੈਗਾ, ਵਰਲਡ ਫੇਮਸ ਹੈਗਾ ਇੱਕ ਅੰਮ੍ਰਿਤਸਰ ਪੰਜਾਬ ਦੇ ਵਿੱਚ ਖਾਸ ਕਰਕੇ।
ਮਤਲਬ ਅੰਮ੍ਰਿਤਸਰ ਦੇ ਪਾਣੀ ਦੀ ਵੀ ਗੱਲਬਾਤ ਕੁਝ ਹੋ ਰਿਹਾ।
ਬਿਲਕੁਲ ਬਿਲਕੁਲ ਭਾਜੀ, ਗੱਲਬਾਤ ਵੀ ਆ, ਲੋਕੀ ਪਿਆਰ ਨਾਲ ਚੀਜ਼ ਖਵਾਉਂਦੇ ਨੇ, ਵਧੀਆ ਸੁਭਾਅ ਦੇ ਲੋਕ ਹੈਗੇ ਨੇ ਭਾਜੀ ਇੱਥੋਂ ਦੇ ਆਪਣੇ ਅੰਮ੍ਰਿਤਸਰ ਦੇ।
ਕਿਆ ਬਾਤ ਹੈ। ਹੂੰ
ਪਿਆਰ ਕਰਦੇ ਕੋਈ ਆਂਦਾ ਵਾ, ਚਾਅ ਚੜਦਾ। ਹੁਣ ਜੇ ਤੁਸੀਂ ਸਾਡੇ ਕੋਲ ਆਏ ਹੋ ਵੀਡੀਓ ਕਰਨਾ, ਹੁਣ ਚਾਅ ਚੜਿਆ ਕਿ ਤੁਸੀਂ ਸਾਡੇ ਕੋਲ ਆਏ ਜੇ, ਇਹ ਚੀਜ਼ ਹੁੰਦੀ ਭਾਜੀ।
ਵਾਹ ਜੀ ਵਾਹ, ਕਿਆ ਬਾਤ ਹੈ ਭਾਈ। ਅੱਛਾ, ਇਹ ਗੱਲ ਇੱਕ ਹੋਰ ਵੀ ਆ, ਲੋਕ ਅੰਮ੍ਰਿਤਸਰ ਬੋਲਦੇ ਆ, ਅਸਲ 'ਚ ਅੰਮ੍ਰਿਤਸਰ ਹੀ ਆਇਆ। ਅੰਮ੍ਰਿਤਸਰ, ਅੰਮ੍ਰਿਤਸਰ,
ਅੰਮ੍ਰਿਤਸਰੀਆ ਏਦਾਂ ਕਹਿੰਦੇ ਯਾਰ, ਏਦਾਂ ਕਹਿੰਦੇ ਓਏ ਉਹ ਅੰਮ੍ਰਿਤਸਰੀਆ ਜਾਂਦਾ ਪਿਆ ਓਏ, ਅੰਮ੍ਰਿਤਸਰੀਆ।
ਅੰਮ੍ਰਿਤਸਰ ਹੀ ਜ਼ਿਆਦਾ ਪਿਆ।
ਵੈਸੇ ਇਹਨੂੰ ਇੱਜ਼ਤ ਮਾਨ ਨਾਲ ਕਹਿੰਦੇ ਸ਼੍ਰੀ ਅੰਮ੍ਰਿਤਸਰ ਸਾਹਿਬ।
ਸ਼੍ਰੀ ਅੰਮ੍ਰਿਤਸਰ ਸਾਹਿਬ, ਹਾਂ, ਕਿਉਂਕਿ ਉਹ ਗੋਲਡਨ ਟੈਂਪਲ ਨੂੰ ਆਪਾਂ ਰਿਲੇਟ ਕਰਕੇ ਗੱਲ ਕਰਦੇ ਆ, ਪਰ ਅਸਲ ਦੇ ਵਿੱਚ ਜਦੋਂ ਆਪਾਂ ਕਿਸੇ ਬੰਦੇ ਨਾਲ ਗੱਲ ਕਰਨੀ ਆ, ਉਹ ਅੰਮ੍ਰਿਤਸਰ ਦੀ ਗੱਲ ਹੀ ਕਰਦਾ,
ਹਾਂ, ਜਿਹੜੀ ਗੱਲ ਹੈਗੀ, ਪਰ ਲੋਕਾਂ ਦੇ ਮੂੰਹ 'ਚ ਹਾਂ ਗੱਲ ਕਰਦੇ ਨਾ, ਉਹ ਇਹੀ ਕਹਿੰਦੇ ਓਏ ਅੰਮ੍ਰਿਤਸਰ ਤੋਂ ਆਈ ਓਏ, ਅੰਮ੍ਰਿਤਸਰੀਆ ਆ ਗਈ, ਉਹ ਵੀ ਅੰਮ੍ਰਿਤਸਰੀ ਤੁਰਿਆ, ਏਦਾਂ ਹੁੰਦਾ ਭਾਜੀ।
ਕਿਉਂਕਿ ਅੰਮ੍ਰਿਤਸਰਾਂ ਦੀ ਬੋਲੀ ਵੀ ਥੋੜੀ ਜਿਹੀ ਮਾਲਵੇ ਵਾਂਗੂ ਥੋੜੀ ਖੜਵੀ ਜਿਹੀ ਆ।
ਹਾਂ ਬਿਲਕੁਲ ਭਾਜੀ, ਹਾਂ ਪੂਰੀ ਧੱਕ ਪਾਉਂਦੇ ਜਿੱਥੇ ਬੋਲਦੇ ਨੇ, ਕਿਤੇ ਬੋਲਣ ਦੀ ਕਸਰ ਥੋੜਾ ਛੱਡਦੇ ਨੇ, ਪੂਰੇ ਪਤਾ ਲੱਗਦਾ ਕਿ ਅੰਮ੍ਰਿਤਸਰ ਦੀ ਬੋਲੀ ਆ।
ਓਏ ਹੋਏ ਹੋਏ, ਬਿਲਕੁਲ। ਵੈਸੇ ਬੈਕਗ੍ਰਾਉਂਡ ਬਾਈ ਜੀ, ਬੈਕਗ੍ਰਾਉਂਡ ਸਾਡਾ ਵੀ ਅੰਮ੍ਰਿਤਸਰ ਵਾਲਾ ਹੀ ਆ, ਅਸੀਂ ਵੀ ਅੰਮ੍ਰਿਤਸਰੀ, ਮਝੈਲ ਕਹਿੰਦੇ ਸਾਨੂੰ ਵੀ।
ਓਕੇ, ਕਿਆ ਬਾਤ ਆ। ਸਾਡੇ ਵੀ ਕਿਤੇ ਵੀ 10 ਬੰਦੇ ਖਲੋਤੇ ਹੋਣ ਨਾ, ਕੋਈ ਅੰਮ੍ਰਿਤਸਰ ਤੋਂ ਹੋਊਗਾ ਨਾ, ਆਪਾਂ ਤਾਂ ਉਹਦੀ ਗੱਡੀ ਨੰਬਰ ਵੇਖ ਕੇ ਕਹਿ ਦਿੰਦੇ PP02, ਉਹ ਯਾਰ ਅੰਮ੍ਰਿਤਸਰ ਤੋਂ ਹੈਗਾ ਜੀ ਉਹ।
ਕਿਆ ਬਾਤ।
ਗੱਲਬਾਤ ਹੀ ਵੱਖਰੀ ਹੋਣੀ ਆ। ਤੇ ਉਹ ਹਿਸਾਬ ਆ ਭਾਈ, ਅੰਮ੍ਰਿਤਸਰ ਦੇ ਵਿੱਚ ਕੁਲਚੇ ਦੀ ਗੱਲਬਾਤ ਹੀ ਵੱਖਰੀ ਹੈਗੀ ਆ।
ਭਾਜੀ, ਅੱਛਾ, ਮੈਨੂੰ ਇੱਕ ਗੱਲ ਦੱਸੋ, ਇਹ ਅੰਮ੍ਰਿਤਸਰ ਦੇ ਪਾਣੀ ਦੀ ਗੱਲਬਾਤ ਆ ਜਾਂ ਅੰਮ੍ਰਿਤਸਰ ਦੇ ਮਸਾਲਿਆਂ ਦੀ ਗੱਲਬਾਤ ਆ?
ਭਾਜੀ, ਮੈਂ ਤੁਹਾਨੂੰ ਨਾ ਸੱਚਾਈ ਦੱਸਣਾ, ਪਾਣੀ ਦੀ ਵੀ ਗੱਲਬਾਤ ਹੈਗੀ ਆ, ਇੱਕ ਭਾਜੀ ਕਲਾਕਾਰੀ ਦੀ ਗੱਲ ਆ, ਸੱਚਾਈ ਹੈਗੀ ਆ।
ਕੀ ਚੀਜ਼ ਆ?
ਹੁਣ ਮੇਰੀ ਪਠਾਨਕੋਟ ਵੀ ਸ਼ਾਪ ਹੈਗੀ ਆ, ਤੁਸੀਂ ਹੁਣੇ ਵੀਡੀਓ ਕੱਢ ਲਓ, ਕੁਲਚਾ ਕਿੰਗ PTK ਭਰ ਕੇ ਪਠਾਨਕੋਟ।
ਓਕੇ।
ਤੇ ਭਾਜੀ ਤੁਹਾਨੂੰ ਕੁਲਚੇ ਦਾ ਇਦਾਂ ਹੀ ਟੇਸਟ ਦੇਵਾਂਗੇ।
ਅੱਛਾ।
ਕਦੀ ਤੁਹਾਡਾ ਗੇੜਾ ਲੱਗੂਗਾ ਸਾਡੇ ਦੀ ਪਠਾਨਕੋਟ ਹੋ ਕੇ ਆਣਾ, ਟਰੱਕ ਯੂਨੀਅਨ ਸੈਲੀ ਰੋਡ, ਤੁਹਾਨੂੰ ਪਤਾ ਲੱਗੂਗਾ ਭਾਈ ਕਲਾਕਾਰੀ ਇੱਕ ਬਹੁਤ ਵੱਡੀ ਚੀਜ਼ ਹੈਗੀ ਆ।
ਜ਼ਰੂਰ ਭਾਜੀ, ਜ਼ਰੂਰ, ਜ਼ਰੂਰ। ਕਿਆ ਬਾਤ।
ਪਾਣੀ ਤੇ ਹੈਗੀ ਇੱਕ ਪਰਮਾਤਮਾ ਦੀ ਮਿਹਰ, ਜਦੋਂ ਪਰਮਾਤਮਾ ਦਾ ਹੱਥ ਤੁਹਾਡੇ ਸਿਰ ਤੇ ਨਹੀਂ ਹੋਊਗਾ ਤੁਸੀਂ ਕੁਝ ਨਹੀਂ ਕਰ ਸਕਦੇ ਭਾਈ, ਗੱਡੀ ਵੀ ਨਹੀਂ ਚੱਲਣੀ ਤੁਹਾਡੇ ਕੋਲ।
ਬਿਲਕੁਲ। ਕੁਝ ਨਹੀਂ ਕਰ ਸਕਦੇ। ਕਿਆ ਬਾਤ ਹੈ ਭਾਜੀ।
ਕੁਲਚਾ ਦੀ ਇੱਕ ਬਹੁਤ ਵੱਡੀ ਗੱਲ ਆ ਬਣਾਉਣੀ ਜਾਂ ਕੁਝ ਵੀ ਆ। ਬਸ ਬਾਕੀ ਆ ਵਾ ਮੇਰੇ ਭਰਾ ਮੇਰੇ ਨਾਲ ਕੰਮ ਕਰ ਰਹੇ ਨੇ, ਮੇਰੀ ਲੇਬਰ ਕਹਿ ਲਓ ਭਰਾਵਾਂ ਵਾਂਗੂ ਰੱਖੀ ਦੀ ਭਾਈ ਆਪਾਂ।
ਵਾਹ ਜੀ।
ਅੱਜ ਵੀ ਜਿਹੜੇ 12 ਸਾਲ ਪਹਿਲਾਂ ਕੰਮ ਕਰ ਰਹੇ, ਅੱਜ ਵੀ ਮੇਰੇ ਕੋਲ ਕੰਮ ਕਰ ਰਹੇ ਨੇ।
ਅੱਛਾ, ਇੱਕ ਗੱਲ ਸਭ ਤੋਂ ਵੱਡੀ ਹੈ, ਸਾਰੇ ਪੰਜਾਬੀ ਭਰਾ ਨੇ?
ਬਿਲਕੁਲ ਸਾਰੇ ਪੰਜਾਬੀ, ਆਪਣੇ ਕੋਲ ਇੱਕ ਵੀ ਭਈਆ ਨਹੀਂਗਾ ਮੇਰੀ ਸ਼ਾਪ ਤੇ।
ਕਿਆ ਬਾਤ। ਵਾਹ।
ਸੱਚਾਈ ਆ, ਐ ਨਹੀਂ ਕਿ ਭਈਆ ਨਾਲ ਕੋਈ ਵੈਰ ਆ, ਬਟ ਵੈਸੇ ਹੀ ਨਹੀਂ ਗਏ ਭਾਜੀ ਮੇਰੇ ਕੋਲ। ਮੇਰੇ ਕੋਲ ਜਿੰਨੇ ਹੈਗੇ ਸਾਰੇ ਪੰਜਾਬੀ ਨੇ। ਮੇਰੀ ਪਠਾਨਕੋਟ ਦੀ ਸ਼ਾਪ ਤੋਂ ਵੀ ਅੰਮ੍ਰਿਤਸਰ ਦੀ ਲੇਬਰ ਗਈ ਆ, ਸਾਰੇ ਭਾਜੀ ਉੱਥੇ ਵੀ ਆਪਣੇ ਪੰਜਾਬ ਦੇ, ਆਪਣੇ ਅੰਮ੍ਰਿਤਸਰ ਦੇ ਮੁੰਡੇ ਨੇ।
ਵਾਹ ਜੀ।
ਭਾਵੇਂ ਉਹਨਾਂ ਨੇ ਜਾ ਕੇ ਆਧਾਰ ਕਾਰਡ ਚੈੱਕ ਕਰ ਸਕਦੇ ਨੇ।
ਕਿਆ ਬਾਤ ਹੈ।
ਲੋਕੀ ਕਹਿੰਦੇ ਆ ਕਿ ਅੰਮ੍ਰਿਤਸਰੀ ਕੁਲਚਾ, ਅੰਮ੍ਰਿਤਸਰੀ ਕੁਲਚਾ ਇਦਾਂ ਨਹੀਂ ਬਣਨਾ ਭਾਜੀ। ਅੰਮ੍ਰਿਤਸਰ ਦਾ ਕੋਈ ਹਿੱਸਾ ਪਏਗਾ ਤੇ ਅੰਮ੍ਰਿਤਸਰ ਦਾ ਕੁਲਚਾ ਬਣਨਾ।
ਓਏ ਹੋਏ ਹੋਏ ਹੋਏ।
ਇਥੋਂ ਆਪਾਂ ਅੰਮ੍ਰਿਤਸਰ ਦਾ ਹਿੱਸਾ ਪਾਇਆ ਭਾਜੀ, ਤਾਂ ਕੁਲਚਾ ਬਣਦਾ।
ਵਾਹ ਜੀ ਵਾਹ, ਵਾਹ ਜੀ ਵਾਹ।
ਹੁਣ ਜਿਹੜੇ ਮਸਾਲੇ ਨੇ, ਮੈਂ ਹਰ ਸ਼ਨੀ ਐਤਵਾਰ ਉੱਥੇ ਹੁੰਦਾ ਭਾਜੀ। ਆਪਾਂ ਮਸਾਲਾ ਇੱਥੋਂ ਲੈ ਕੇ ਜਾਈਦਾ, ਜਿੰਨਾ ਸਮਾਨ ਹੁੰਦਾ ਨਾ ਜ਼ਿਆਦਾਤਰ ਜਿਹੜਾ ਕੁਲਚੇ ਨੂੰ ਵਧੀਆ ਬਣਾਉਂਦਾ, ਉਹ ਆਪਾਂ ਇੱਥੋਂ ਲੈ ਕੇ ਜਾਈਦਾ।
ਮਤਲਬ ਅੰਮ੍ਰਿਤਸਰ ਦੀ ਬਲੇਸਿੰਗ ਜਿਹੜੀ ਆ, ਉਹ ਜਿੰਨਾ ਚਿਰ ਉਹ ਚ ਪਈ ਨਹੀਂ, ਸਮਾਨ ਨਹੀਂ ਉਹ ਚ ਪਿਆ, ਉਹਦੇ ਚਿਰ ਅੰਮ੍ਰਿਤਸਰ ਬਣਨਾ ਨਹੀਂ।
ਨਹੀਂ, ਗੱਲਬਾਤ ਨਹੀਂ ਬਣਨੀ। ਜਾਂ ਅੰਮ੍ਰਿਤਸਰ ਬੰਦਾ ਹੂੰ ਹੱਥ ਨਹੀਂ ਲਾਏਗਾ ਕੁਲਚੇ ਨੂੰ, ਕੁਲਚੇ ਤੇ ਗੱਲਬਾਤ ਨਹੀਂ ਬਣਨੀ ਭਾਜੀ।
ਓਏ ਹੋਏ ਹੋਏ।
ਜਿਹੜੀ ਗੱਲ ਸੱਚਾਈ ਹੈਗੀ ਆ।
ਕਿਆ ਬਾਤ ਹੈ, ਕਿਆ ਬਾਤ। ਵਾਹ ਜੀ ਵਾਹ।
ਆਹ ਦੇਖੋ, ਇਹ ਹੁਣ ਕੁਲਚੇ ਦੇਖੋ ਭਾਈ ਤੁਹਾਡਾ ਰੈਡੀ ਆ ਭਾਈ। ਦਾਣੇ ਲੱਭਣੇ ਨਹੀਂ ਪੈਣੇ, ਦਾਣੇ ਆਪੇ ਉੱਪਰ ਆਉਂਦੇ ਨੇ।
ਬਿਲਕੁਲ ਭਾਜੀ।
ਇਹ ਪਲੇਟ ਆਵਾਜ਼ ਮਾਰਦੀ ਪਈ ਆ ਕਿ ਮੈਨੂੰ ਖਾ ਇਹਨੂੰ, ਜਿਹੜੀ ਗੱਲ ਸੱਚਾਈ ਆ।
ਬਿਲਕੁਲ ਭਾਜੀ।
ਆਹ ਦੇਖੋ, ਲੋਕਾਂ ਵਾਂਗੂ ਥੋੜਾ ਭਾਈ ਕੁਲਚਾ ਵਾਂਗੂ ਪਾਣੀ ਵੱਖਰਾ।
ਬਿਲਕੁਲ ਭਾਜੀ।
ਆਹ ਦੇਖੋ ਭਾਈ, ਲੇਵੀ ਵਾਂਗੂ ਛੋਲੇ ਬਣੇ। ਆਹ ਦੇਖੋ, ਕੋਈ ਆਪਾਂ ਆਲੂ ਨਹੀਂ ਪਾਉਂਦੇ, ਕੋਈ ਅਰਾਰੋਟ ਨਹੀਂ ਪਾਉਂਦੇ। ਇਹਦਾ ਚਾਹੋ ਤੇ ਹੁਣੇ ਤੁਸੀਂ ਸੈਂਪਲ ਭਰਾ ਲਓ।
ਵਾਹ ਜੀ ਵਾਹ।
ਜਿਹੜੀ ਗੱਲ ਸੱਚਾਈ, ਲੋਕੀ ਆਲੂ ਪਾ ਕੇ ਗਾੜੇ ਕਰਦੇ ਆ ਚਨੇ ਭਾਜੀ, ਆਪਾਂ ਨਹੀਂ ਕਰਦੇ ਭਾਜੀ, ਨਾ ਕੋਈ ਸੀਕਰੇਟ ਮਸਾਲੇ ਪਾਉਂਦੇ ਆ ਭਾਜੀ ਆਪਾਂ।
ਅੱਛਾ ਜੀ। ਕਿਆ ਬਾਤ।
ਝੂਠ ਨਹੀਂ ਬੋਲਣਾ, ਗੁਰੂ ਰਾਮਦਾਸ ਦੀ ਨਗਰੀ ਵਿੱਚ ਕੋਈ ਸੀਕਰੇਟ ਮਸਾਲਾ ਨਹੀਂ। ਬਾਜ਼ਾਰੋਂ ਗਰਮ ਮਸਾਲਾ ਲਈਦਾ, 350, 400, 400 ਰੁਪਏ ਕਿਲੋ ਮਿਲਦਾ, ਉਹ ਪਾ ਦਈਦਾ ਭਾਈ ਵਿੱਚ।
ਵਾਹ ਜੀ ਵਾਹ।
ਜਿਹੜੀ ਗੱਲ ਸੱਚਾਈ ਆ, ਇਹ ਚ ਇੰਬਲੀ, ਪੂਤਨਾ ਤੇ ਧਨੀਆ ਪਾ ਕੇ ਬਣਾ ਦਈਦੀ ਭਾਈ ਚਟਨੀ ਤੇ ਬਣ ਜਾਂਦੀ ਭਾਜੀ।
ਹੂੰ ਹੂੰ।
ਆਪਾਂ ਕੋਈ ਸੀਕਰੇਟ ਮਸਾਲੇ ਨਹੀਂ ਉਗਾਏ ਆਪਾਂ ਕੋਠਿਆਂ ਉੱਪਰ, ਲੋਕਾਂ ਵਾਂਗੂ ਕੋਈ ਆਪਣਾ ਰੌਲਾ ਨਹੀਂ ਭਾਜੀ। ਸੱਚਾਈ ਆ ਜਿਹੜੀ ਆ, ਬਸ ਦੇਸੀ ਘਿਓ ਨਾਲ ਕੁਲਚਾ ਦੇਈਦਾ ਭਾਜੀ। ਆਹ ਦੇਖੋ ਭਾਈ, ਚੈੱਕ ਕਰ ਸੀ।
ਵਾਹ ਜੀ ਵਾਹ। ਆਹ ਉਹੀ ਮੈਂ ਦੇਸੀ ਘਿਓ ਚੈੱਕ ਕਰ ਰਿਹਾ ਵੀ ਬਾਈ ਖੁੱਲਾ ਰੱਖਿਆ ਤੁਸੀਂ ਇੱਥੇ।
ਬਿਲਕੁਲ ਭਾਜੀ। ਭਾਜੀ ਖੁੱਲਾ ਖਾਂਦੇ ਲੋਕੀ ਤੇ ਖੁੱਲਾ ਹੀ ਰੱਖਣਾ ਪੈਂਦਾ ਜੀ।
ਅੱਛਾ।
ਆਪਾਂ ਪੀਪੇ ਨਹੀਂ ਰੱਖੇ ਬੰਦ ਕਰਕੇ, ਬਾਹਰ ਵੀਡੀਓ 'ਚ ਪੀਪਾ ਵਿਖਾ ਦੇਣਾ ਵਾ ਤੇ ਮੁੜ ਕੇ ਫੇਰ ਸਾਲਾ ਪੀਪਾ ਉੱਥੇ ਹੀ ਖਲੋਤਾ ਰਹਿਣਾ ਜੀ।
ਹਾਂ। ਬਸ।
ਪੀਪਾ ਨਹੀਂ ਹਿੱਲਣਾ ਸਾਰੀ ਦਿਹਾੜੀ। ਤੁਹਾਨੂੰ ਤੇ ਮੈਂ ਆਪਣੇ ਵੀਡੀਓ ਵਾਸਤੇ CCTV ਲੱਗੇ ਨੇ, ਤੁਹਾਨੂੰ ਤੇ ਬਹੁਤ ਚੈੱਕ ਕਰਾ ਕੇ ਤੁਹਾਨੂੰ ਵੀਡੀਓ ਭੇਜਦਾ ਸਾਰੀ ਦਿਹਾੜੀ ਕਿ ਹਿੱਲਦਾ ਜੇ।
ਜੀ। ਕਿਆ ਬਾਤ ਹੈ।
ਖਾਲੀ ਸਜਾਵਟ ਵਾਸਤੇ ਲੱਗਾ, ਆਪਾਂ ਲੋਕਾਂ ਨੂੰ ਖਵਾਉਣਾ ਦੇ ਤਾਂ ਆਪਾਂ ਉਹ ਕੰਮ ਕੋਈ ਨਹੀਂ ਆਪਣੇ ਕੋਲ।
ਮਤਲਬ ਪੀਪੇ ਵਾਲਾ ਕੰਮ ਨਹੀਂ ਵੀ ਪੀਪੇ 'ਚ ਡੋਬਤਾ ਤੇ ਦੇਤਾ। ਅੱਛਾ।
ਆਪਾਂ ਬਾਈ ਕੁਆਲਿਟੀ ਪਾਉਣੀ ਆ, ਠੀਕ ਹੈ, ਨਾ ਕਿ ਆਪਾਂ ਥਾਪੀਆਂ ਦੇ ਹੱਥ ਮਾਰਨੇ ਨੇ ਤੇ ਨਾ ਹੀ ਆਪਾਂ ਭਾਜੀ ਰੌਲਾ ਪਾਉਣਾ।
ਵਾਹ ਜੀ ਵਾਹ।
ਅਸੀਂ ਸਿਰਫ ਕੁਆਲਿਟੀ ਦੇਣੀ।
ਵਾਹ,
ਥਾਪੀਆਂ ਦੇ ਹੱਥ ਮਾਰਨ ਨਾਲ ਕੁਲਚਾ ਕੋਈ ਜ਼ਿਆਦਾ ਵਧੀਆ ਨਹੀਂ ਬਣਦਾ। ਇਹ ਸਾਰੇ ਕਾਪੀ ਕਰੀ ਫਿਰਦੇ ਸਿੱਧੂ ਮੂਸੇਵਾਲੇ ਨੂੰ ਵੇਖ ਵੇਖ ਕੇ।
ਕੀ ਬਾਤ ਹੈ। ਹੂੰ
ਉਹਨੇ ਭਾਜੀ ਨਾਚ ਗਾਣਾ ਗਾਇਆ ਵਾ, ਉਹਨੇ ਕੋਈ ਕੁਲਚੇ ਥੋੜਾ ਬਣਾਏ ਸੀ ਜਿਹੜਾ ਲੋਕੀ ਥਾਪੀਆਂ ਦੇ ਹੱਥ ਮਾਰਦੇ ਨੇ।
ਹੂੰ ਹੂੰ ਹੂੰ।
ਤੇ ਇਹ ਗੱਲ ਹੀ ਹੁਣ ਜਿਵੇਂ ਆਟੇ ਵਾਲਾ ਕੁਲਚਾ ਇੰਡੀਆ ਵਿੱਚ ਭਾਈ ਮੈਂ ਸ਼ੁਰੂ ਕੀਤਾ ਸੀ।
ਅੱਛਾ ਜੀ।
ਬਿਲਕੁਲ ਭਾਈ ਸੱਚਾਈ ਕੀ, 10-12 ਸਾਲ ਪਹਿਲਾਂ ਲੋਕੀ ਐਵੇਂ ਰੌਲਾ ਪਾਉਂਦੇ ਵੇ ਭਾਜੀ ਆਟੇ ਵਾਲਾ ਮੈਂ ਸ਼ੁਰੂ ਕੀਤਾ, ਉਹਨੇ ਸ਼ੁਰੂ ਕੀਤਾ।
ਹੂੰ
ਨਾ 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 ਭਾਜੀ, ਝੂਠ ਠੀਕ ਹੈ ਭਾਈ, ਸੱਚਾਈ ਆ, ਆਟੇ ਵਾਲਾ ਕੁਲਚਾ ਮੈਂ ਸ਼ੁਰੂ ਕੀਤਾ।
ਹੂੰ। ਅੱਛਾ, ਆਟਾ ਤੁਸੀਂ ਸ਼ੁਰੂ ਕੀਤਾ ਆਟੇ ਵਾਲਾ ਕੁਲਚਾ? ਪਿਓਰ ਆਟਾ ਹੁੰਦਾ ਭਾਈ ਉਹਦੇ ਵਿੱਚ?
ਪਿਓਰ ਭਾਈ, ਕੁਛ ਨਹੀਂ ਪਾਉਂਦੇ।
ਹੂੰ
ਲੋਕੀ ਸ਼ੁਰੂ ਤੋੜ ਕੇ ਕ੍ਰਸ਼ ਕਰ ਦਿੰਦੇ ਆਟੇ ਵਾਲੇ ਕੁਲਚੇ ਨੂੰ। ਆਟੇ ਵਾਲਾ ਕੁਲਚਾ ਕਦੀ ਕ੍ਰਸ਼ ਨਹੀਂ ਹੁੰਦਾ ਭਾਜੀ, ਜਿੰਨਾ ਮਰਜ਼ੀ ਜ਼ੋਰ ਲਾ ਲੈਣਾ।
ਹੂੰ ਹੂੰ। ਅੱਛਾ।
ਆਟੇ ਵਾਲਾ ਕੁਲਚਾ ਮੈਦੇ ਵਾਂਗੂ ਨਹੀਂ ਖਿਲਰੇਗਾ ਤਾਂ ਜਿਵੇਂ ਆ ਖਿਲਰਿਆ ਹੈਗਾ, ਕਿਉਂਕਿ ਜਿਹੜਾ ਆਟਾ ਹੁੰਦਾ, ਆਟਾ ਸੌਫਟਨੈਸ ਹੁੰਦਾ ਭਾਜੀ, ਜਿਹੜਾ ਮੈਦਾ ਹੁੰਦਾ, ਮੈਦਾ ਹੀ ਕ੍ਰਿਸਪੀ ਹੁੰਦਾ।
ਜੀ ਜੀ ਜੀ। ਹੂੰ, ਬਹੁਤ ਵਧੀਆ।
ਜਿਹੜੀ ਗੱਲ ਸੱਚਾਈ ਆ, ਲੋਕੀ ਐਵੇਂ ਝੂਠ ਮਾਰ ਦਿੰਦੇ ਆ ਜੀ ਆਪਾਂ ਇਹ 'ਚ ਉਹ ਪਾਤਾ, ਕੁਛ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ।
ਇਹਦਾ ਮਤਲਬ ਉਹ 'ਚ ਮੈਦਾ ਮਿਕਸ ਹੈਗਾ।
ਮਿਕਸ ਹੈਗਾ।
ਜੇ ਕ੍ਰਸ਼ ਹੋ ਗਿਆ, ਕ੍ਰਸ਼ ਹੋਇਆ, ਜੇ ਕ੍ਰਸ਼ ਨਹੀਂ ਆ ਫਿਰ ਦੀ ਪਿਓਰ ਆਟਾ ਹੀ ਸਮਝਣਾ।
ਅੱਛਾ, ਵਾਹ ਜੀ, ਬਹੁਤ ਵਧੀਆ, ਬਹੁਤ ਵਧੀਆ।
ਹਾਂ ਬਿਲਕੁਲ ਸੱਚਾਈ ਹੈਗੀ ਆ, ਸਭ ਤੋਂ ਵਧੀਆ ਗੱਲ ਹੈਗੀ ਆ, ਲੋਕੀ ਐਵੇਂ ਕਮਲਾ ਬਣਾ ਦੇ ਆਟੇ ਵਾਲਾ ਕੁਲਚਾ ਕ੍ਰਿਸਪੀ ਜੀ, ਕ੍ਰਿਸਪੀ ਕਦ ਹੋਣਾ ਭਾਜੀ? ਅਸੀਂ ਆਟੇ ਵਾਲਾ ਮੈਦੇ ਨਾਲ ਆਟੇ ਵਾਲਾ ਕੁਲਚਾ ਲੋਕੀ ਤਾਂ ਖਾਂਦੇ ਆ ਕਿ ਹੈਲਥ ਵਾਸਤੇ ਵਧੀਆ ਹੈ।
ਉਹ ਤਾਂ ਮੈਦੇ ਨਾਲ ਹੀ ਹੋਣਾ। ਹੂੰ।
ਠੀਕ ਹੈ, ਜੋ ਆਪਾਂ ਉਹ 'ਚ ਇੰਨਾ ਨਾ ਘਿਓ ਲਾ ਕੇ ਆਟੇ ਨੂੰ ਗੁੰਨਦਾਂਗੇ ਨਾ, ਉਹ ਫਿਰ ਤੁਸੀਂ ਮੈਦੇ ਵਾਲਾ ਕੁਲਚਾ ਹੀ ਖਾਓ, ਫਿਰ ਆਟੇ ਵਾਲਾ ਨਾ ਖਾਓ।
ਵਾਹ ਜੀ ਵਾਹ। ਅੱਛਾ, ਤੁਸੀਂ ਇੱਕ ਚੌਲਾਂ ਵਾਲੇ ਕੁਲਚੇ ਬਣਾਉਂਦੇ ਹੋ, ਮੱਠੀ ਕੁਲਚਾ ਬਣਾਉਂਦੇ ਹੋ?
ਭਾਜੀ ਚਣੇ ਵਾਲਾ ਕੁਲਚਾ ਬਣਾਉਂਦੇ ਆ ਭਾਜੀ ਆਪਾਂ, ਚਨੇ ਬੋਇਲ ਕਰਕੇ ਕੁਲਚਾ ਪਾਉਂਦੇ ਆ।
ਹੂੰ।
ਲੋਕੀ ਚਨੇ ਨਾਲ ਕੁਲਚਾ ਖਾਂਦੇ, ਪਰ ਚਨੇ ਵਾਲਾ ਕੁਲਚਾ ਖਵਾਉਂਦੇ ਆ।
ਅੱਛਾ, ਵਾਹ ਜੀ ਵਾਹ।
ਚਨੇ ਵਾਲਾ ਕੁਲਚਾ ਮਿਲ ਜਾਂਦਾ ਆਪਣੇ ਕੋਲ, ਪੂਤਨੇ ਵਾਲਾ ਕੁਲਚਾ ਵੀ ਮਿਲ ਜਾਂਦਾ ਭਾਜੀ। ਇੱਕ ਆਪਾਂ ਮੱਠੀ ਵਾਲਾ ਕੁਲਚਾ ਖਵਾਉਂਦੇ, ਮੱਠੀ ਵਾਲਾ ਕੁਲਚਾ ਨਹੀਂ, ਮੱਠੀ ਵਿੱਚ ਪਾ ਕੇ ਕੁਲਚਾ ਖਵਾਉਂਦੇ ਆ।
ਹੂੰ। ਅੱਛਾ,
ਹਾਂਜੀ, ਲੋਕੀ ਕਹਿੰਦੇ ਨਾ ਮੱਠੀ ਕੁਲਚਾ ਲਾ ਦੇ, ਆਪਾਂ ਮੱਠੀ ਵਿੱਚ ਕ੍ਰਸ਼ ਕਰਕੇ ਪਾਉਂਦੇ ਆ।
ਓਕੇ, ਕੁਲਚੇ ਦੇ ਵਿੱਚ। ਮੈਨੂੰ ਲੱਗਾ ਸ਼ਾਇਦ ਮੱਠੀ ਨੂੰ ਚਨਿਆਂ ਦੇ ਨਾਲ ਦਿੰਦੇ ਆ ਮੱਠੀ ਕੁਲਚਾ ਬਣਾ ਕੇ।
ਨਾ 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 ਨਾ, ਮੱਠੀ ਕੁਲਚਾ ਨਹੀਂ, ਮੱਠੀ ਨੂੰ ਕੁਲਚੇ ਦੇ ਵਿੱਚ ਭਰ ਕੇ ਹੀ ਖਵਾਉਂਦੇ ਆ, ਇਹਨੂੰ ਕਹਿੰਦੇ ਮੱਠੀ ਕੁਲਚਾ।
ਭਰ ਕੇ ਦਿੰਦੇ। ਅੱਛਾ,
ਇਹ ਸਾਡਾ ਹੈਗਾ ਜਿਹੜਾ ਹੈਗਾ ਮਿੰਨੀ, ਇਹ ਦੇਸੀ ਘੀ ਨਾਲ ਤਿਆਰ ਹੁੰਦਾ ਭਾਈ ਸਾਰਾ।
ਮਿੰਨੀ ਕੁਲਚਾ। ਓਕੇ
ਹਾਂਜੀ, ਇਹਦੀ ਕੁਲਚਾ ਟਰਾਈ ਕਰੋਗੇ ਤੇ ਤੁਸੀਂ ਆਪੇ ਕਹੋਗੇ ਆਪਾਂ ਜ਼ਰੂਰ ਭਾਈ।
ਬਾਈ, ਲੋਕੇਸ਼ਨ ਦੱਸੀ ਮਾੜੀ ਜੀ ਕੀ ਨਾਲ।
ਆਪਾਂ ਲੋਕੇਸ਼ਨ ਆ ਭਾਈ Ranjit Avenue, A block, near Parvati hospital, opposite HDFC ATM, Kulcha King.
ਜੀ।
Kulcha King ਦੀਆਂ ਸਿਰਫ ਤਿੰਨ ਬ੍ਰਾਂਚਾਂ ਭਾਜੀ, ਇੱਕ ਗੇਟ ਹਕੀਮਾ ਅੰਮ੍ਰਿਤਸਰ ਚ, ਇੱਕ ਆਪਣੀ ਪਠਾਨਕੋਟ ਟਰੱਕ ਯੂਨੀਅਨ ਸੈਲੀ ਰੋਡ।
ਜੀ,
ਲੋਕੀ ਕੁਲਚਾ ਕਿੰਗ ਦੀ ਕਾਪੀਆਂ ਬੜੀਆਂ ਕਰਦੇ ਪਏ, ਪਰ ਭਾਜੀ ਆਪਾਂ ਕਹਿੰਦੇ ਕਰ ਯਾਰ ਕੋਈ ਗੱਲ ਨਹੀਂ, ਗੁਰੂ ਰਾਮਦਾਸ ਨੇ ਦਿੱਤਾ ਨਾ, ਸਾਡੀ ਕੀ ਔਕਾਤ ਸੀ ਭਾਜੀ।
ਕੀ ਬਾਤ ਹੈ। ਹੂੰ। ਵਾਹ ਜੀ ਵਾਹ,
ਤੇ ਆਪਾਂ ਕਿਸੇ ਨੂੰ ਨਹੀਂ ਕਦੀ ਕੁਛ ਅੱਜ ਤੱਕ ਕਿਹਾ ਤੂੰ ਕਿਉਂ ਨਾਂ ਰੱਖਿਆ ਕਿਉਂ ਨਹੀਂ, ਆਪਾਂ ਕਹਿੰਦੇ ਰੱਖ ਯਾਰ, ਗੁਰੂ ਰਾਮਦਾਸ ਸਾਨੂੰ ਦੇਈ ਜਾਂਦਾ ਬਣਾ ਤੇ ਮਹਾਰਾਜ ਕੀ ਦਾ ਸਾਡੇ ਸਿਰ ਤੇ ਤੁਸੀਂ ਐਸ਼ ਕਰਦੇ ਵੀ ਜੀ, ਜਿਹੜੀ ਗੱਲ ਸੱਚਾਈ ਆ ਭਾਜੀ।
ਬਿਲਕੁਲ, ਕੀ ਬਾਤ ਹੈ। ਵਾਹ ਜੀ ਵਾਹ, ਬਿਲਕੁਲ ਭਾਜੀ।
ਆਪਾਂ ਲੋਕਾਂ ਨੂੰ ਬਿਲਕੁਲ ਭਾਜੀ, ਮੋਬਾਈਲ ਨੰਬਰ ਮੇਰਾ ਰਹੂਗਾ 9779606060।
ਬਿਲਕੁਲ, ਡਿਸਕ੍ਰਿਪਸ਼ਨ 'ਚ ਅਸੀਂ ਨੰਬਰ ਪਾ ਦੇਣਾ ਬਾਈ ਨੂੰ, ਜਦੋਂ ਵੀ ਕਿਤੇ ਲੋਕੇਸ਼ਨ ਅਸੀਂ ਪਾ ਦਾਂਗੇ ਤੁਹਾਡੀ, ਵੀ ਜਿਨ੍ਹਾਂ ਨੇ ਵੀ ਆਉਣਾ ਡਾਇਰੈਕਟਲੀ ਲੋਕੇਸ਼ਨ ਔਨ ਕਰੋ ਤੇ ਤੁਸੀਂ ਇੱਥੇ ਡਾਇਰੈਕਟ ਪਹੁੰਚ ਸਕਦੇ ਹੋ। ਤੇ ਹੁਣ ਵਾਰੀ ਆ ਸਾਡੀ ਟੇਸਟਿੰਗ ਦੀ, ਤੇ ਬਾਈ ਸਾਨੂੰ ਪਲੇਟ ਦੇ ਦਿਓ ਜੀ ਪਲੀਜ਼।
ਬਿਲਕੁਲ, ਬਾਕੀ ਤੁਸੀਂ ਆਏ ਹੋ ਉਹਦੇ ਲਈ ਤੁਹਾਡਾ ਜੀ ਆਇਆਂ ਨੂੰ। ਆਪਾਂ ਜੋ ਵੀ ਅੱਜ ਆਪਾਂ ਤੁਹਾਡੇ ਕਰਕੇ ਆ ਭਾਜੀ, ਇਹ ਕੋਈ ਝੂਠ ਨਹੀਂ ਹੈ।
Thank you so much.
ਲੋਕੀ ਕਮੈਂਟਾਂ ਕਰਦੇ ਉਹ ਪੈਸੇ ਨਹੀਂ ਦੇ ਕੇ ਜਾਂਦੇ, ਉਹ ਐ ਨਹੀਂ ਕਰਦੇ।
ਸਾਨੂੰ ਇੱਕ ਇੱਕ ਬਲੌਗਰ ਭਾਈ ਪੈਸੇ ਦੇ ਕੇ ਜਾਂਦਾ ਵਾ। ਕਿਸੇ ਬਲੌਗਰ ਦਾ ਤੁਹਾਨੂੰ ਦਿਖਾ ਦੇਣਾ ਵਾ, ਸਕੈਨਰ ਦੇ ਵਿੱਚ ਪਾ ਕੇ ਜਾਂਦੇ ਧੱਕੇ ਨਾਲ।
ਕਿਆ ਬਾਤ ਹੈ ਭਾਜੀ। ਵਾਹ ਜੀ ਵਾਹ।
ਅੱਜ ਤੋਂ 10 ਦਿਨ ਪਹਿਲਾਂ ਜਾਂ 10 ਦਿਨ ਪਹਿਲਾਂ ਆਹੀ ਆਪਣੇ ਕੋਲ ਜੰਮੂ ਐਂਡ ਕਸ਼ਮੀਰ ਤੋਂ ਜਾਂ ਜਲੰਧਰ ਵਾਲੇ, ਤੁਹਾਡੇ ਸ਼ਹਿਰ ਦੇ ਹੀ।
ਜੀ।
ਮੇਰੇ ਕੋਲ ਸਕੈਨਰ ਹੈਗਾ। ਮੈਂ ਕਿਹਾ ਭਈਆ ਮੈਂ ਪੈਸੇ ਨਹੀਂ ਲੈਂਦਾ। ਕਹਿੰਦਾ ਇਦਾਂ ਹੋਣਾ ਹੀ ਨਹੀਂ, ਕਹਿੰਦਾ ਸਾਨੂੰ ਮਜ਼ਾ ਨਹੀਂ ਆਉਂਦਾ ਆਉਣ ਦਾ।
ਮਜ਼ਾ ਨਹੀਂ ਆਉਂਦਾ, ਸਹੀ ਗੱਲ ਆ।
ਮੇਰੇ ਕੋਲ ਵੀਡੀਓ ਵੀ ਆ, ਮੇਰੇ ਕੋਲ ਸਕਰੀਨਸ਼ਾਟ ਵੀ ਗਿਆ ਉਹਨਾਂ ਦਾ। ਲੋਕੀ ਐਵੇਂ ਮਾੜਾ ਚੰਗਾ ਕਹਿੰਦੇ ਨੇ ਮਾੜਾ,
ਬਾਈ ਸਾਡੇ ਚੈਨਲ ਤੇ ਬਖਸ਼ੀ ਇਹ ਆ ਵੀ ਜਿੰਨਾ ਚਿਰ ਅਸੀਂ ਨਾ ਪੈਸੇ ਪੇ ਕਰਕੇ ਖਾਈਏ ਨਾ, ਓਨਾ ਚਿਰ ਸਾਡੇ ਵਿਊ ਨਹੀਂ ਆਉਂਦੇ।
ਪਰ ਲੋਕੀ ਕਹਿੰਦੇ ਕਿ ਓਏ ਫ੍ਰੀ ਖਾਣ ਆ ਗਿਆ। ਨਾ ਨਾ ਨਾ, ਆਪਾਂ ਮਹਾਰਾਜ ਕੋਲ ਡਰ ਕੇ ਕਹਿੰਦੇ ਆ, ਆਪਾਂ ਤੁਹਾਡੇ ਪੈਰਾਂ ਪਿੱਛੇ ਆਏ। ਜੋ ਆ ਬਲੌਗਰ ਜੋ ਆਂਦੇ ਸਾਡੀ ਰਿਸਪੈਕਟ ਕਰਦੇ, ਆਪਾਂ ਉਹਨਾਂ ਦੀ ਕਰਦੇ ਆ।
ਹੂੰ
ਅੱਜ ਉਹ ਸਾਡੀ ਵੀਡੀਓ ਦੇਖਦੇ ਆ ਜਾਂ ਕੁਝ ਵੀ ਕੋਈ ਕਲਾਇੰਟ ਵੀਡੀਓ ਦੇਖਦਾ ਭਾਜੀ ਜਾਂ ਕਸਟਮਰ, ਉਹ ਤੁਹਾਡੇ ਪੈਰਾਂ ਪਿੱਛੇ ਆਉਂਦਾ, ਜਿਹੜੀ ਗੱਲ ਸੱਚਾਈ ਆ।
ਕੀ ਬਾਤ ਹੈ, thank you ਸੋ ਮਚ ਭਾਜੀ, ਬਹੁਤ ਵਧੀਆ ਲੱਗਾ ਜੀ, ਬਹੁਤ ਵਧੀਆ ਲੱਗਾ ਜੀ, thank you so much ਜੀ।
ਹਾਂ, thank you ਭਾਜੀ, ਧੰਨਵਾਦ ਤੁਸੀਂ ਆਏ ਜੇ। ਜੀ ਐਨ ਭਾਜੀ, ਆ ਕੁਲਚਾ ਟਰਾਈ ਕਰੋ ਤੇ ਲੋਕਾਂ ਨੂੰ ਦੱਸੋ, ਆਪਣੇ ਫਾਲੋਅਰ ਨੂੰ, ਆਪਣੇ ਫੈਨ ਫੋਲੋਇੰਗ ਨੂੰ, ਸਭ ਨੂੰ ਦੱਸੋ ਕੁਲਚਾ ਕਿੱਦਾਂ ਦਾ।
ਬਿਲਕੁਲ ਜੀ ਬਿਲਕੁਲ, ਤੇ ਅਸਲ ਚ ਅਸੀਂ ਆਪਣੇ ਆਪ ਨੂੰ ਦੱਸੀਏ ਵੀ ਅੰਮ੍ਰਿਤਸਰ ਦਾ ਕੁਲਚਾ ਹੈ ਕਿਹੜਾ ਹੈ।
ਬਿਲਕੁਲ ਭਾਜੀ, thank you ਭਾਜੀ, ਧੰਨਵਾਦ ਭਾਜੀ, ਮਿਹਰਬਾਨੀ।
thank you so much ਭਾਜੀ, Thank you ਜੀ। ਤੇ ਲਓ ਜੀ, ਫਾਈਨਲੀ ਸਾਡਾ ਕੁਲਚਾ ਹੋ ਗਿਆ ਰੈਡੀ ਤੇ ਰਜਤ ਭਾਜੀ ਹੁਣੀ ਉਹਦੇ ਬੈਠੇ ਹੋਏ ਨੇ, ਵੇਟ ਕਰ ਰਹੇ ਨੇ। ਰਜਤ ਭਾਜੀ ਕੋਲ ਪਲੇਟ ਲੈ ਜਾ। ਜਦ ਤੱਕ ਪਹਿਲਾਂ ਤੁਹਾਨੂੰ ਮੈਂ ਆਹ ਸ਼ਾਪ ਦਿਖਾਦਾ ਬਾਈ ਹੁਣਾਂ ਦੀ। ਬਿਲਕੁਲ ਸਿੰਪਲ ਸਿਟੀ ਦੀ ਸ਼ਾਪ ਆ ਤੇ ਮੂਹਰੇ ਇੱਕ ਵੱਡਾ ਸਾਰਾ ਪਿੱਪਲ ਦਾ ਬੋਰਡ ਆ, ਦਰਖਤ ਆ, ਬੋਹੜ ਦਰਖਤ ਆ ਲੱਗਾ, ਜਿਹਦੇ ਥੱਲੇ ਆ ਕੇ ਬਹਿ ਕੇ ਸਾਰੇ ਜਣੇ ਪ੍ਰਸ਼ਾਦਾ ਛਕਦੇ ਨੇ, ਮਤਲਬ ਕੁਲਚਾ ਵਗੈਰਾ ਖਾਂਦੇ ਨੇ। ਭਾਜੀ ਪਲੀਜ਼।
ਹਾਂਜੀ, ਕਿਆ ਬਾਤ ਹੈ ਭਾਜੀ। ਮੈਂ 2 ਮਿੰਟ ਪਹਿਲਾਂ ਹੀ ਜਸਟ ਆ ਗਿਆ ਨਾ, ਮੈਂ ਕਿਹਾ ਬੜੀ ਵਧੀਆ ਕੂਲਰ ਦੇ ਮੋਹਰੇ ਐਨ ਕੂਲਰ ਲਾਇਆ ਹੋਇਆ ਉੱਧਰ, ਹਵਾ ਬੜੀ ਵਧੀਆ ਆ ਰਹੀ, ਉਦਾਂ ਹੋ ਗਈ ਸੀ ਗਰਮੀ।
ਹਵਾ ਬੜੀ ਘੈਂਟ ਆ ਰਹੀ ਹੈ ਨਾ, ਗਰਮੀ। ਅੱਛਾ, ਇੱਕ ਗੱਲ ਹੋਰ ਵੀ ਆ, ਐਡੇ ਵੱਡੇ ਜਿਹੜੇ ਪਿੱਪਲ ਦੇ ਆਪਣੇ ਬੋਹੜ ਦੇ ਦਰਖਤ ਲੱਗੇ ਹੋਏ ਨੇ ਹਨਾ, ਇਹਨਾਂ ਨਾਲ ਬਹੁਤ ਵਧੀਆ ਨਾ ਤੇ ਨੈਚੁਰਲੀ ਆ।
ਇਹਨਾਂ ਦਾ ਵੀ ਯਾਰ ਬਹੁਤ ਵਾਧਾ ਨੈਚੁਰਲੀ ਇਹਨਾਂ ਨੂੰ ਮਿਲ ਗਿਆ।
ਤੇ ਚਲੋ ਭਾਜੀ ਫਿਰ ਅੱਜ ਅੰਮ੍ਰਿਤਸਰੀਆਂ ਦਾ ਕੁਲਚਾ ਟਰਾਈ ਕਰੀਏ।
ਮਿੰਨੀ ਕੁਲਚਾ।
ਬਿਲਕੁਲ।
ਮੇਰੀ ਬਾਈਟ ਥੋੜੀ ਛੋਟੀ ਹੁੰਦੀ, ਤੁਹਾਡੀ ਥੋੜੀ ਵੱਡੀ।
ਕਿਵੇਂ ਭਾਜੀ, ਆਪਣੇ ਉਧਰਲੇ ਨਾਲੋਂ ਇਹਦਾ ਡਿਫਰੈਂਟ ਕੀ ਆ?
ਤੁਸੀਂ ਜਦੋਂ ਖਾਓਗੇ ਤੁਹਾਨੂੰ ਪਤਾ ਲੱਗੇਗਾ ਕ੍ਰਿਸਪੀ ਇੰਨਾ ਆ ਕਿ ਬਸ ਉਹ ਕ੍ਰਿਸਪੀਨੈਸ ਨਾ ਜਿੱਦਾਂ ਖਾਂਦੇ ਹੀ, ਜਿੱਦਾਂ ਹੀ ਪਹਿਲੀ ਬਾਈਟ ਲਈ ਮੈਂ ਤੇ ਬਸ ਕੜਚ ਕੜਚ ਦੀ ਆਵਾਜ਼ ਹੀ ਆ ਰਹੀ ਹੈ।
ਭਾਜੀ ਫਲੇਵਰ ਦੱਸੋ।
ਫਲੇਵਰ ਅਲਟੀਮੇਟ ਭਾਜੀ, ਬਹੁਤ ਵਧੀਆ। ਕੋਈ ਐਕਸਟਰਾ ਮਤਲਬ ਕਿ ਜਿਹਨੂੰ ਕਹੀਏ ਹਾਂ ਤੜਕ ਭੜਕ ਨਹੀਂ ਹੈਗੀ।
ਤੜਕ ਫੜਕ ਨਹੀਂ ਹੈਗੀ।
ਬਾਕੀ ਆਪਾਂ ਥੋੜੀ ਜਿਹੀ ਤੜਕ ਭੜਕ ਇਧਰੋਂ ਚਟਨੀ ਤੇ ਪਿਆਜ਼ ਵਾਲੀ ਆ ਨਾਲ ਮਿਕਸ ਕਰਦੇ ਆ।
ਹਾਂ, ਇਹ ਜ਼ਰੂਰ ਨਾਲ, ਇਹ ਨਾਲ ਜ਼ਰੂਰ ਐਡ ਕਰਨੀ।
ਇਹ ਮੈਂ ਪਹਿਲੀ ਵਾਰੀ ਭੁੱਲ ਗਿਆ ਸੀ ਪਹਿਲੀ ਬਾਈਟ 'ਚ। ਡਬਲ ਹੋ ਗਿਆ ਟੇਸਟ,
ਡਬਲ ਟੇਸਟ ਹੋ ਗਿਆ ਨਾ।
ਬਹੁਤ ਕ੍ਰਿਸਪੀ ਹੈ ਯਾਰ, ਮਜ਼ਾ ਆ ਗਿਆ।
ਕਿਆ ਬਾਤ। ਲਓ ਭਾਜੀ ਪਲੀਜ਼ ਹੁਣ ਫੜੋ ਤੁਸੀਂ ਤੇ ਆਪਾਂ ਟਰਾਈ ਕਰਦੇ ਹਾਂ। ਤੇ ਆਪਣਾ ਥੋੜਾ ਤਰੀਕਾ ਕੁਛ ਹੋਰ ਹੁੰਦਾ ਕਰਨ ਦਾ। ਪਹਿਲਾਂ ਤਾਂ ਪਿਆਜ਼ ਚ ਐਡ ਕਰਾਂਗੇ ਨਾਲ।
ਓਹੋ, ਆ ਗਈ ਆਪਣੀ ਵੱਡੀ ਸਾਰੀ ਬਾਈਟ। ਵਾਹ ਜੀ, ਵਾਕਿਆ ਅੱਜ ਪਤਾ ਲੱਗਿਆ ਵੀ ਜਿਹੜਾ ਅੰਮ੍ਰਿਤਸਰ ਦਾ ਕੁਲਚਾ ਆ, ਉਹਨੂੰ ਅੰਮ੍ਰਿਤਸਰ ਦਾ ਕੁਲਚਾ ਕਿਉਂ ਕਹਿੰਦੇ ਆ।
ਘੜਿੱਚ ਘੜਿੱਚ ਹੋਈ ਕਿ ਨਹੀਂ ਫਿਰ?
ਹੋਈ ਭਾਜੀ ਪੂਰੀ। ਅਸਲ ਸਵਾਦ ਤਾਂ ਭਾਈ ਜਦੋਂ ਯਾਰ ਵੱਡੀ ਬਾਈਟ ਨਾ ਹੋਵੇ, ਉਹਦੇ ਨਾਲ ਸਵਾਦ ਨਹੀਂ ਆਉਂਦਾ।
ਹੂੰ।
ਕਮਾਲ ਭਾਜੀ। ਵਾਕਿਆ ਜਿਵੇਂ ਬਾਈ ਉਹਨਾਂ ਨੇ ਗੱਲ ਦੱਸੀ ਨਾ, ਕਰੰਚੀਨੈਸ ਇੰਨੀ ਹੈ, ਉੱਪਰੋਂ ਦੇਸੀ ਘਿਓ ਦਾ ਕੋਈ ਮਤਲਬ ਵੀ ਹੈ ਨਹੀਂ, ਕੋਈ ਤੜਕ ਭੜਕ ਹੈ ਨਹੀਂ, ਮਸਾਲੇ ਬਿਲਕੁਲ ਨਾਰਮਲ, ਬਿਲਕੁਲ ਸਿੰਪਲ ਸਿਟੀ ਦਾ ਕੁਲਚਾ ਆ, ਬੜਾ ਸਵਾਦ ਆ ਗਿਆ। ਤੇ ਹੁਣ ਤੁਸੀਂ ਖਾਣ ਵਾਸਤੇ ਅੰਮ੍ਰਿਤਸਰ ਆਉਣਾ ਪੈਣਾ ਤੁਹਾਨੂੰ। ਜਦੋਂ ਅੰਮ੍ਰਿਤਸਰ ਆਉਂਦੇ ਹੋ, ਬਾਈ ਨੇ ਐਡਰੈਸ ਤੁਹਾਨੂੰ ਦੱਸਿਆ ਆ, ਡਿਸਕ੍ਰਿਪਸ਼ਨ 'ਚ ਬਾਈ ਹੁਣਾਂ ਦਾ ਮੋਬਾਈਲ ਨੰਬਰ ਪਿਆ ਆ ਤੇ ਲੋਕੇਸ਼ਨ ਤੁਹਾਨੂੰ ਦੱਸੀ ਹੋਈ ਆ, ਤਾਂ ਤੁਸੀਂ ਪਹੁੰਚੋ ਬਾਈ ਹੁਣਾਂ ਕੋਲ, ਕੁਲਚਾ ਖਾਓ। ਤਾਂ ਤਦ ਤੱਕ ਅਸੀਂ ਆਪਣੇ ਹੋਰ ਵਲੌਗ ਲੱਭੀਏ ਜਾ ਕੇ ਤੇ ਜਾ ਕੇ ਮਿਲਦੇ ਆ ਜੀ, ਕਿਉਂਕਿ ਸਾਡੇ ਬਰਫੀ ਦੇ ਵੀਡੀਓ ਬਹੁਤ ਲੇਟ ਹੋ ਗਈਆਂ ਨੇ। ਹੁਣ ਅਗਲਾ ਵਲੌਗ ਬਣਾਵਾਂਗੇ ਬਰਫੀ ਦਾ, ਤੇ ਜਿਹਦੇ ਵਿੱਚ ਬਰਫੀ ਦੀਆਂ ਕੁਝ ਹੋਰ ਪੰਜਾਬ ਦੀਆਂ ਹਸਤੀਆਂ ਨੂੰ ਤੁਹਾਨੂੰ ਰੂਬਰੂ ਕਰਾਂਗੇ। ਤੇ ਹੁਣ ਪਲੀਜ਼ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਸੋਹਣੇ ਜਿਹੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਅੰਮ੍ਰਿਤਸਰ ਦੇ ਕੁਲਚੇ ਜ਼ਿਆਦਾ ਵਧੀਆ ਲੱਗਦੇ ਆ, ਜਲੰਧਰ ਦੇ ਕੁਲਚੇ ਜ਼ਿਆਦਾ ਵਧੀਆ ਲੱਗਦੇ ਆ, ਲੁਧਿਆਣੇ ਦੇ ਕੁਲਚੇ ਜ਼ਿਆਦਾ ਵਧੀਆ ਲੱਗਦੇ ਆ, ਤੇ ਕਿ ਵਾਕਈ ਜਿਹੜੇ ਅੰਮ੍ਰਿਤਸਰ ਦੇ ਕੁਲਚਿਆਂ ਦੇ ਵਿੱਚ ਵਾਕਈ ਉਹ ਗੱਲਬਾਤ ਹੈਗੀ ਆ ਜਿਹੜੀ ਪੂਰੇ ਪੰਜਾਬ 'ਚ ਹੈ ਨਹੀਂ। So thank you so much.